ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੇਕਰ ਭਰੋਸਾ ਸ਼੍ਰੀ ਕ੍ਰਿਸ਼ਨ ਤੇ ਹੋਵੇ ਤਾਂ ਉਹ ਸਿਰਫ ਕਿਰਪਾ ਹੀ ਨਹੀਂ ਕਰਦੇ, ਬਲਕਿ ਸਾਰਥੀ ਵੀ ਬਣ ਜਾਂਦੇ ਹਨ। ਇੱਕ ਬਹੁਤ ਛੋਟੀ ਜਿਹੀ ਕਹਾਣੀ ਜਿਸ ਨੇ ਲਿਖੀ ਹੈ, ਉਹ ਕਹਿੰਦੇ ਹਨ ਕਿ ਇੱਕ ਦਿਨ ਮੈਂ ਮਥੁਰਾ ਤੋਂ ਟ੍ਰੇਨ ਵਿੱਚ ਬੈਠਾ ਤੇ ਜਿਵੇਂ ਹੀ ਆਪਣੇ ਕੰਪਾਰਟਮੈਂਟ ਵਿੱਚ, ਆਪਣੇ ਡੱਬੇ ਵਿੱਚ ਵੜਿਆ ਤਾਂ ਮੈਨੂੰ ਇੱਕ ਬੁੱਢੀ ਮਹਿਲਾ ਦੇ ਰੋਣ ਦੀ ਆਵਾਜ਼ ਆਈ। ਜ਼ੋਰ-ਜ਼ੋਰ ਨਾਲ ਕੋਈ ਰੋ ਰਿਹਾ ਸੀ। ਮੈਨੂੰ ਲੱਗਿਆ ਸ਼ਾਇਦ ਕੋਈ ਗੱਲ ਹੋਈ ਹੋਣੀ ਆ ਜਾਂ ਕੋਈ ਝਗੜਾ ਹੋਇਆ ਹੋਵੇਗਾ ਤੇ ਮੈਂ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ। ਜੋ ਟ੍ਰੇਨ ਸੀ ਉਹ ਸਟੇਸ਼ਨ ਤੋਂ ਚੱਲ ਪਈ ਸੀ, ਹਾਰਨ ਵੱਜ ਚੁੱਕਿਆ ਸੀ, ਟ੍ਰੇਨ ਰਵਾਨਾ ਹੋ ਗਈ ਸੀ। ਲਗਭਗ ਦਸ ਮਿੰਟ ਬੀਤ ਗਏ ਸਨ, ਪਰ ਉਹ ਆਵਾਜ਼ ਜੋ ਸੀ ਰੋਣ ਦੀ, ਉਹ ਹਟ ਹੀ ਨਹੀਂ ਰਹੀ ਸੀ। ਤਾਂ ਮੈਨੂੰ ਲੱਗਿਆ ਕਿ ਜਾ ਕੇ ਦੇਖਣਾ ਚਾਹੀਦਾ ਹੈ ਕਿ ਕੀ ਗੱਲ ਹੋਈ ਹੈ, ਕੀ ਵਿਵਾਦ ਹੋਇਆ ਹੈ ਕਿ ਕੋਈ ਚੁੱਪ ਹੀ ਨਹੀਂ ਹੋ ਰਿਹਾ, ਰੋਈ ਹੀ ਜਾ ਰਿਹਾ ਹੈ। ਜਾ ਕੇ ਦੇਖਿਆ ਤਾਂ ਦਰਵਾਜ਼ੇ ਕੋਲ ਇੱਕ ਬੁੱਢੀ ਮਾਤਾ ਬੈਠੀ ਹੋਈ ਸੀ ਤੇ ਰੋਈ ਜਾ ਰਹੀ ਸੀ। ਦੋ ਤਿੰਨ ਲੋਕਾਂ ਨੇ ਆ ਕੇ ਉਸ ਨੂੰ ਪੁੱਛਿਆ ਕਿ ਮਾਤਾ ਜੀ, ਕੀ ਗੱਲ ਹੋਈ ਹੈ, ਦੱਸ ਤਾਂ ਦਿਓ। ਪਰ ਮਾਤਾ ਜੀ ਨੇ ਕੋਈ ਗੱਲ ਨਹੀਂ ਦੱਸੀ। ਜਿਹਨੇ ਕਹਾਣੀ ਲਿਖੀ ਹੈ ਉਹ ਕਹਿੰਦੇ ਹਨ, ਮੈਂ ਜਾ ਕੇ ਕੋਸ਼ਿਸ਼ ਕੀਤੀ, ਮਾਤਾ ਜੀ ਕੀ ਹੋ ਗਿਆ, ਤੁਸੀਂ ਦੱਸੋ ਤਾਂ ਸਹੀ ਕੀ ਹੋ ਗਿਆ। ਉਹ ਮਾਤਾ ਜੀ ਕੁਝ ਦੱਸ ਹੀ ਨਹੀਂ ਰਹੀ ਸੀ। ਮੈਂ ਉਹਨਾਂ ਦੇ ਕੋਲ ਹੀ ਬੈਠ ਗਿਆ ਤਾਂ ਪੰਜ ਦਸ ਮਿੰਟ ਜਿੱਦ ਕਰਦਾ ਰਿਹਾ, ਦੱਸੋ ਦੱਸੋ ਕੀ ਗੱਲ ਹੈ। ਤਾਂ ਉਹਨਾਂ ਨੇ ਆਪਣੇ ਝੋਲੇ ਵਿੱਚੋਂ ਇੱਕ ਲਿਫਾਫਾ ਕੱਢਿਆ ਤੇ ਮੇਰੇ ਹੱਥ ਤੇ ਰੱਖ ਦਿੱਤਾ ਅਤੇ ਕਹਿਣ ਲੱਗੀ ਕਿ ਖੁਦ ਹੀ ਦੇਖ ਲਓ। ਮੈਂ ਉਸ ਲਿਫਾਫੇ ਨੂੰ ਖੋਲ੍ਹਿਆ ਤਾਂ ਉਸ ਵਿੱਚ ਚਾਰ ਪੇੜੇ ਸਨ, ਦੋ ਸੌ ਰੁਪਏ ਸਨ ਅਤੇ ਇੱਕ ਕਾਗਜ਼ ਸੀ ਜਿਸ ਵਿੱਚੋਂ ਇਤਰ ਦੀ ਮਹਿਕ ਆ ਰਹੀ ਸੀ। ਮੈਂ ਪੁੱਛਿਆ, ਮਾਤਾ ਜੀ ਇਹ ਕੀ ਹੈ? ਤਾਂ ਹੋਰ ਰੋਣ ਲੱਗੀ ਅਤੇ ਫਿਰ ਰੋਂਦੇ ਰੋਂਦੇ ਦੱਸਣ ਲੱਗੀ ਕਿ ਮੈਂ ਬਰਿੰਦਾਬਨ ਬਿਹਾਰੀ ਜੀ ਦੇ ਮੰਦਰ ਗਈ ਸੀ ਦਰਸ਼ਨ ਕਰਨ ਦੇ ਲਈ। ਬਹੁਤ ਦੇਰ ਲਾਈਨ ਵਿੱਚ ਲੱਗੀ ਰਹੀ, ਫਿਰ ਮੇਰਾ ਨੰਬਰ ਆਇਆ। ਨੰਬਰ ਆਇਆ ਤਾਂ ਮੈਂ ਪ੍ਰਣਾਮ ਕੀਤਾ, ਦੋ ਸੌ ਰੁਪਏ ਦਿੱਤੇ। ਉੱਧਰੋਂ ਸਿਰਫ ਮੈਨੂੰ ਇੱਕ ਪੇੜਾ ਮਿਲਿਆ ਤੇ ਮੈਂ ਜਿੱਦ ਤੇ ਅੜ ਗਈ। ਪੰਡਿਤ ਜੀ ਨੂੰ ਕਹਿਣ ਲੱਗੀ ਕਿ ਮੈਂ ਦੋ ਸੌ ਰੁਪਏ ਦਿੱਤੇ ਹਨ, ਮੈਨੂੰ ਦੋ ਪੇੜੇ ਚਾਹੀਦੇ ਹਨ। ਉਹਨਾਂ ਨੇ ਮਨਾ ਕਰ ਦਿੱਤਾ, ਕਿਹਾ ਕਿ ਚਲੋ ਚਲੋ ਅੱਗੇ ਚਲੋ, ਬਹੁਤ ਭੀੜ ਹੈ। ਮੈਂ ਜਿੱਦ ਕਰਦੀ ਰਹੀ, ਉਹਨਾਂ ਨੇ ਮੇਰੀ ਇੱਕ ਨਾ ਸੁਣੀ। ਮੈਂ ਆਪਣਾ ਪੇੜਾ ਵੀ ਵਾਪਸ ਦੇ ਦਿੱਤਾ ਤੇ ਕਿਹਾ ਕਿ ਰੱਖੋ ਆਪਣੇ ਕੋਲ ਅਤੇ ਬਾਹਰ ਆ ਕੇ ਆਪਣੇ ਬਿਹਾਰੀ ਜੀ ਨੂੰ ਕੋਸਣ ਲੱਗੀ, ਕਨ੍ਹਈਆ ਜੀ ਨੂੰ ਕਹਿਣ ਲੱਗੀ ਕਿ ਕੀ ਕਰਦੇ ਹੋ ਤੁਸੀਂ ਬੇਟਾ। ਮੈਂ ਮੰਦਰ ਦੀਆਂ ਪੌੜੀਆਂ ਉੱਤੇ ਬੈਠੀ ਹੋਈ ਸੀ ਤੇ ਉਸੇ ਵਕਤ ਇੱਕ ਛੋਟਾ ਜਿਹਾ ਬੱਚਾ ਮੇਰੇ ਕੋਲ ਆਇਆ ਅਤੇ ਮੈਨੂੰ ਕਹਿਣ ਲੱਗਿਆ ਕਿ ਮਾਂ ਜੀ, ਇਹ ਲਿਫਾਫਾ ਹੈ, ਸੰਭਾਲ ਕੇ ਰੱਖੋ, ਮੈਂ ਹੁਣੇ ਹੱਥ ਧੋ ਕੇ ਆਇਆ। ਮੈਂ ਉਹ ਲਿਫਾਫਾ ਆਪਣੇ ਕੋਲ ਰੱਖ ਲਿਆ। ਉਹ ਬੱਚਾ ਹੱਥ ਧੋਣ ਲਈ ਗਿਆ, ਨਲ ਦੀ ਤਰਫ ਜਾਂਦਾ ਹੋਇਆ ਦਿਖਿਆ ਸੀ ਪਰ ਵਾਪਸ ਨਹੀਂ ਆਇਆ, ਦਿਖਾਈ ਨਹੀਂ ਦਿੱਤਾ। ਬਹੁਤ ਦੇਰ ਤੱਕ ਉੱਥੇ ਉਸ ਨੂੰ ਉਡੀਕਦੀ ਰਹੀ ਪਰ ਉਹ ਆਇਆ ਹੀ ਨਹੀਂ। ਮੈਂ ਜਦੋਂ ਲਿਫਾਫਾ ਖੋਲ੍ਹਿਆ ਤਾਂ ਉਸ ਲਿਫਾਫੇ ਵਿੱਚੋਂ ਦੋ ਸੌ ਰੁਪਏ ਦਾ ਨੋਟ ਵੀ ਮਿਲ ਗਿਆ, ਚਾਰ ਪੇੜੇ ਵੀ ਮਿਲ ਗਏ ਅਤੇ ਇਹ ਕਾਗਜ਼ ਜਿਸ ਵਿੱਚ ਇਤਰ ਦੀ ਮਹਿਕ ਆ ਰਹੀ ਹੈ। ਇਸ ਨੂੰ ਖੋਲ੍ਹਿਆ ਤਾਂ ਇਸ 'ਤੇ ਲਿਖਿਆ ਸੀ, ਇੰਨੀਆਂ ਛੋਟੀਆਂ-ਛੋਟੀਆਂ ਗੱਲਾਂ 'ਤੇ ਮਾਤਾ ਆਪਣੇ ਲਾਲ ਨਾਲ ਨਾਰਾਜ਼ ਨਾ ਹੋਇਆ ਕਰੋ। ਬਹੁਤ ਛੋਟੀ ਜਿਹੀ ਕਹਾਣੀ ਜਿਸ ਦਾ ਸਾਰ ਇਹ ਸਮਝਾਉਂਦਾ ਹੈ ਕਿ ਜੇਕਰ ਤੁਸੀਂ ਸੱਚੇ ਦਿਲ ਨਾਲ ਪ੍ਰਭੂ ਦੀ ਭਗਤੀ ਕੀਤੀ ਹੈ, ਸੱਚੇ ਦਿਲ ਨਾਲ ਉਹਨਾਂ ਦਾ ਨਾਮ ਲਿਆ ਹੈ, ਤਾਂ ਤੁਹਾਡੇ ਉੱਤੇ ਕਿਰਪਾ ਜ਼ਰੂਰ ਹੋਵੇਗੀ। ਅਤੇ ਜਿਵੇਂ ਮੈਂ ਸ਼ੁਰੂ ਵਿੱਚ ਕਿਹਾ ਕਿ ਜੇਕਰ ਤੁਹਾਡਾ ਭਰੋਸਾ ਉਹਨਾਂ 'ਤੇ ਹੈ ਤਾਂ ਨਾ ਸਿਰਫ ਕਿਰਪਾ ਵਰਸੇਗੀ ਬਲਕਿ ਉਹ ਤੁਹਾਡੇ ਸਾਰਥੀ ਬਣ ਜਾਣਗੇ, ਤੁਹਾਨੂੰ ਕਿਸੇ ਸੰਕਟ ਵਿੱਚ ਪਰੇਸ਼ਾਨ ਨਹੀਂ ਹੋਣ ਦੇਣਗੇ। ਜੇਕਰ ਕੋਈ ਸੰਕਟ ਆਇਆ ਵੀ ਹੈ ਤਾਂ ਯਕੀਨ ਰੱਖੋ, ਵਿਸ਼ਵਾਸ ਰੱਖੋ ਕਿ ਉਹ ਆਉਣਗੇ ਤੁਹਾਡੀ ਮਦਦ ਦੇ ਲਈ, ਤੁਹਾਡੇ ਸਾਰਥੀ ਬਣ ਕੇ। ਧੰਨਵਾਦ।